ਇੱਕ ਪਾਸੇ ਵਿਆਹ ਦੀਆਂ ਰਸਮਾਂ, ਦੂਜੇ ਪਾਸੇ ਪੁਲਿਸ ਦੀ ਰੇਡ। ਜਦੋਂ ਆਨੰਦ ਕਾਰਜ ਦੌਰਾਨ ਪੁਲਿਸ ਨੇ ਚੁੱਕਿਆ ਲਾੜਾ। ਵਿਆਹ 'ਚ ਸ਼ਗਨ ਪੈਂਦੇ ਤਾਂ ਤੁਸੀਂ ਆਮ ਸੁਣੇ ਹੋਣਗੇ, ਪਰ ਚਲਦੇ ਵਿਆਹ 'ਚ ਪੁਲਿਸ ਦੀ ਰੇਡ ਪੈਂਦੀ ਸ਼ਾਇਦ ਤੁਸੀਂ ਨਾ ਸੁਣੀ ਹੋਵੇ। ਤਰਨਤਾਰਨ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਪਿੰਡ ਸਰਹਾਲੀ ਕੋਲ ਗੁਰਦੁਆਰਾ ਸਾਹਿਬ ਜੀ ਵਿਖੇ ਪੁਲਿਸ ਵੱਲੋਂ ਆਨੰਦ ਕਾਰਜ ਦੌਰਾਨ ਹੀ ਲਾੜੇ ਨੂੰ ਚੁੱਕ ਲਿਆ ਗਿਆ। ਵਿਆਹ ਕਰਨ ਆਏ ਦੋਵਾਂ ਧਿਰਾਂ ਦੀ ਮੰਨੀਏ ਤਾਂ ਲਾੜਾ ਗੁਰਲਾਲ ਸਿੰਘ ਅਤੇ ਬੀਬਾ ਅਮਨਦੀਪ ਕੌਰ ਦੀਆਂ ਲਾਵਾਂ ਦੌਰਾਨ ਹੀ Punjab Police ਮੁਲਾਜ਼ਮਾਂ ਵੱਲੋਂ ਲਾੜੇ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਚੁੱਕ ਲਿਆ ਗਿਆ। ਇੰਨਾ ਹੀ ਨਹੀਂ, ਸਗੋਂ Punjab Police ਤੇ ਇਲਜ਼ਾਮ ਇਹ ਵੀ ਲੱਗ ਰਹੇ ਹਨ ਕਿ ਸਾਦੇ ਕੱਪੜਿਆਂ 'ਚ ਆਈ ਪੁਲਿਸ ਨੇ ਲਾੜੇ ਨਾਲ ਕੁੱਟਮਾਰ ਵੀ ਕੀਤੀ।
ਕੱਲ ਇੱਥੇ ਸ਼ਗਨ ਲੱਗਾ, ਕੱਲ ਕੋਈ ਗੱਲਬਾਤ ਨਹੀਂ ਹੋਈ। ਅੱਜ ਜਿਉਂ ਅਸੀਂ ਇੱਥੇ ਆਏ ਹਾਂ, ਸੀਆਈਡੀ ਵਾਲੇ ਇਹਨਾਂ ਦੇ ਸਿਵਲ ਵਰਦੀ ਦੇ ਵਿੱਚ ਬੰਦੇ 5-7 ਬੁੜੀਆਂ ਨਾਲ ਆਈਆਂ, ਲੇਡੀ ਪੁਲਿਸ ਨਾਲ ਆਈ ਆ। ਜਿਉਂ ਅਸੀਂ ਆਏ ਆ, ਇਹਨਾਂ ਨੇ ਗੱਡੀਆਂ ਦੀ ਭੰਨ ਤੋੜ ਕਰਨੀ ਸ਼ੁਰੂ ਕਰਤੀ, ਗੱਡੀਆਂ ਬਾਹਰ ਵੇਖਣੀਆਂ ਸ਼ੁਰੂ ਕਰਤੀਆਂ।
ਇਹ ਤਾਂ ਸੀ ਲਾੜੇ ਦੇ ਪਿਤਾ ਦੀ ਗੱਲ। ਹੁਣ ਤੁਹਾਨੂੰ ਸੁਣਾਉਂਦੇ ਹਾਂ ਵਿਆਹ ਵਾਲੀ ਕੁੜੀ ਦੀ ਆਪ ਬੀਤੀ।
ਮੇਰੇ ਹੋ ਰਹੇ ਸੀ, ਚੌਥਾ ਫੇਰਾ ਚੱਲਣ ਦਿਆ ਸੀ। ਪੁਲਿਸ ਨੇ ਆ ਕੇ ਪਹਿਲਾਂ ਗੁਰਲਾਲ ਨੂੰ ਫੜਿਆ, ਪਹਿਲਾਂ ਉਹਨਾਂ ਦੀ ਸਿਸਟਰ ਨੂੰ ਫੜਿਆ, ਫਿਰ ਉਹਨਾਂ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਤੇ ਮੇਰੇ ਸਾਰੇ ਕਲੀਰੇ ਤੇ ਮੇਰੇ ਸਾਰੀ ਜੁਐਲਰੀ ਵਗੈਰਾ ਤੋੜਤੀ। ਸਿਵਲ ਵਰਦੀ ਦੇ ਵਿੱਚ ਸੀ, ਨਾਲੇ ਗੁਰਲਾਲ ਨੂੰ ਲੰਮੇ ਪਾ ਕੇ ਲੈ ਕੇ ਗਏ।
ਇਸ ਮੌਕੇ ਪੁਲਿਸ ਨੇ ਸਵਾਲ ਪੁੱਛ ਰਹੇ ਪੱਤਰਕਾਰਾਂ ਨਾਲ ਕਿੰਜ ਵਰਤਾਅ ਕੀਤਾ, ਤੁਸੀਂ ਉਹ ਵੀ ਸੁਣੋ।
ਗੱਲਬਾਤ ਕੀ ਸਰ? ਆ ਪਰਾਂ ਕਰ, ਆ ਪਰਾਂ ਕਰ, ਆ ਪਰਾਂ ਕਰ।
ਇਸ ਸਾਰੀ ਘਟਨਾ ਬਾਰੇ ਜਦ ਐਸਐਸਪੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਪੁਲਿਸ ਤੇ ਲੱਗ ਰਹੇ ਧੱਕੇਸ਼ਾਹੀ ਦੇ ਇਲਜ਼ਾਮਾਂ ਨੂੰ ਸਿਰੇ ਤੋਂ ਹੀ ਨਕਾਰ ਦਿੱਤਾ।
ਇਹ ਗੁਰਲਾਲ ਸਿੰਘ ਸਨੋ ਬਲਵੰਤ ਸਿੰਘ ਆ ਹੰਸਾ ਵਾਲੇ ਦਾ, ਇਹ ਪੀਓ ਹੈਗਾ ਗੋਇੰਦਵਾਲ ਦੇ ਮੁਕੱਦਮੇ 'ਚ, 4-5 ਮੁਕੱਦਮੇ ਦੇ ਖਿਲਾਫ ਦਰਜ ਨੇ, ਉਹਦੇ ਵਿੱਚ ਇਹਨੂੰ ਅਰੈਸਟ ਕੀਤਾ। ਨਹੀਂ, ਪੀਓ ਨੂੰ ਫੜਨ ਵੇਲੇ ਖਿੱਚ ਧੂਹ ਕਿਸੇ ਦੀ ਕਰਨ ਦੀ ਕੀ ਲੋੜ ਹੈ? ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਪੀਓ ਹੈ, ਪੀਓ ਨੂੰ ਫੜਨਾ ਸਾਡਾ ਵੈਸੇ ਹੀ ਫਰਜ਼ ਹੈ।
ਵਿਆਹ ਸਮਾਗਮ ਦੌਰਾਨ ਵਾਪਰੀ ਇਸ ਘਟਨਾ ਤੋਂ ਬਾਅਦ ਪੁਲਿਸ ਦੀ ਕਾਰਗੁਜ਼ਾਰੀ ਇੱਕ ਵਾਰ ਫੇਰ ਸਵਾਲਾਂ ਵਿੱਚ ਹੈ। Daily Post Punjabi ਲਈ ਤਰਨਤਾਰਨ ਤੋਂ ਜਸਵੀਰ ਲੱਡੂ ਦੇ ਨਾਲ ਠਾਕੁਰ ਅਮਨਦੀਪ ਸਿੰਘ ਦੀ ਰਿਪੋਰਟ।
ਮੇਰੇ ਇਕਨੋਮਿਕਸ 'ਚ ਪਾਸਿੰਗ ਮਾਰਕਸ ਸੀ ਅਤੇ ਓਵਰਆਲ ਪਰਸੈਂਟੇਜ 55% ਸੀ। ਜ਼ਿਆਦਾ ਪਰਸੈਂਟੇਜ ਲੋ ਹੋਣ ਕਰਕੇ ਕਿਸੇ ਵੀ ਕਾਉਂਸਲਰ ਨੇ ਮੇਰੀ ਫਾਈਲ ਨਹੀਂ ਫੜੀ। ਇੱਕ ਕਾਉਂਸਲਰ ਤੋਂ ਮੈਂ ਫਾਈਲ ਲਵਾਈ, ਦੋ ਰਿਫਿਊਜ਼ਲਸ ਆ ਮੇਰੇ। ਉਸ ਤੋਂ ਬਾਅਦ ਇੱਕ ਦਿਨ ਟੀਵੀ 'ਤੇ ਐਡ ਦੇਖ ਕੇ ਮੈਂ ਵਿਨੇ ਹਰੀ ਸਰ ਕੋਲ ਆਇਆ। ਇਹਨਾਂ ਨੇ ਮੈਨੂੰ ਪ੍ਰੋਪਰਲੀ ਗਾਈਡ ਕੀਤਾ ਅਤੇ ਬਹੁਤ ਬੈਸਟ ਸਰਵਿਸ ਦਿੱਤੀ। ਇਹਨਾਂ ਨੇ ਮੈਨੂੰ ਵੀਜ਼ਾ ਲੱਗਣ ਤੋਂ ਪਹਿਲਾਂ ਕੋਈ ਪੈਸਾ ਨਹੀਂ ਲਿਆ, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ। ਅਤੇ ਉਸ ਤੋਂ ਪਹਿਲਾਂ ਮੇਰਾ 2 ਮਹੀਨਿਆਂ ਦੇ ਵਿੱਚ ਵਿੱਚ ਇਹਨਾਂ ਨੇ ਵੀਜ਼ਾ ਲਵਾ ਕੇ ਦਿੱਤਾ ਕੈਨੇਡਾ ਦਾ।
ਮਿਲੋ ਵਿਨੇ ਹਰੀ ਜੀ ਨੂੰ। ਕਾਲ 73075 30886, 73075 30886।